ਅੱਜ ਦੇ ਸਮੇਂ ਦੇ ਵਿੱਚ ਜਿੱਥੇ ਹਰ ਦੂਜੇ ਨੌਜਵਾਨ ਨੂੰ ਕੋਈ ਨਾ ਕੋਈ ਸਰੀਰਕ ਤੰਗੀ ਹੈ, ਉੱਥੇ ਹੀ ਜ਼ਿਲ੍ਹਾ ਪਠਾਨਕੋਟ ਦਾ ਬਜ਼ੁਰਗ ਨੌਜਵਾਨ ਗਿਆਨ ਸਿੰਘ, ਜਿਸ ਦੀ ਉਮਰ 100 ਸਾਲ ਤੋਂ ਉੱਪਰ ਹੈ ਤੇ ਅੱਜ ਵੀ ਤੰਦਰੁਸਤ ਹੈ ਤੇ ਆਪਣੇ ਘਰ ਦੇ ਕੰਮਾਂ ਦੇ ਨਾਲ-ਨਾਲ ਖੇਤਾਂ ਵਿੱਚ ਵੀ ਕੰਮ ਕਰਦਾ ਹੈ। ਜਿਸ ਦੇ ਚਲਦੇ ਗਿਆਨ ਸਿੰਘ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੀਆਂ ਜ਼ਮੀਨਾਂ ਹੋਣ ਕਾਰਨ ਆਪਣੀਆਂ ਜ਼ਮੀਨ ਵਿੱਚ ਜ਼ਮੀਨਦਾਰੀ ਦਾ ਕੰਮ ਰੋਜ਼ਾਨਾ ਕਰਦੇ ਹਨ ਤੇ ਘਰ ਦੀ ਬਣੀ ਰੋਟੀ ਉਹਨਾਂ ਵੱਲੋਂ ਖਾਧੀ ਜਾਂਦੀ ਹੈ। ਗਿਆਨ ਸਿੰਘ ਨੇ ਦੱਸਿਆ ਕਿ ਉਹ ਸਵੇਰ ਸ਼ਾਮ ਉੱਠ ਕੇ ਸਭ ਤੋਂ ਪਹਿਲਾਂ ਰੋਜ਼ਾਨਾ ਸੈਰ ਕਰਦੇ ਹਨ ਤੇ ਘਰ ਦੇ ਕੰਮਾਂ ਦੇ ਨਾਲ-ਨਾਲ ਖੇਤਾਂ ਵਿੱਚ ਵੀ ਕੰਮ ਕਰਦੇ ਹਨ। ਉਹ ਰੋਜ਼ਾਨਾ ਸਵੇਰ ਸਾਰ ਇੱਕ ਪਾਵ ਦੇਸੀ ਘੀ ਤੇ ਤਕਰੀਬਨ 1 ਕਿਲੋ ਦੁੱਧ ਸਵੇਰ ਸ਼ਾਮ ਲੈਂਦੇ ਹਨ, ਜਿਸ ਦੇ ਨਾਲ ਉਹਨਾਂ ਦਾ ਸਰੀਰ ਹੁਣ ਵੀ ਤੰਦਰੁਸਤ ਹੈ।
ਕਿੰਨੀ ਕੁ ਉਮਰ ਹੋ ਗਈ ਤੁਹਾਡੀ?
ਉਮਰ 100 ਤੋਂ ਉੱਪਰ ਹੀ ਹੋਣੀ ਆ।
ਬਜ਼ੁਰਗੋ, ਦੇਖਿਆ ਕਿ ਤੁਸੀਂ ਕਾਫੀ ਤੰਦਰੁਸਤੀ ਨਾਲ, ਬੜਾ ਤੁਹਾਡਾ ਚੁਸਤੀ ਫੁਰਤੀ ਨਾਲ ਤੁਸੀਂ ਖੇਤਾਂ 'ਚ ਵੀ ਕੰਮ ਕਰਦੇ ਹੋ, ਘਰ ਵੀ ਕੰਮ ਕਰਦੇ ਹੋ। ਕੀ ਰਾਜ ਹੈ?
ਹਾਂਜੀ, ਇਹ ਰਾਹ ਇਹੋ ਹੀ ਹੈ ਜੀ, ਥੋੜੀ ਹੱਥੋਂ ਮਿਹਨਤ ਕਰੋ ਤੇ ਖਾਣਾ ਪੀਣਾ ਘਰ ਦਾ ਖਾਓ, ਇਹ ਰਾਹ ਨੇ। ਦੂਆ ਸਫ਼ਰ ਜ਼ਰੂਰ ਕਰੋ।
ਪੈਦਲ ਜਾਂ ਗੱਡੀਆਂ ਦੇ ਵਿੱਚ?
ਪੈਦਲ। ਗੱਡੀਆਂ ਦਾ ਕੀ, ਗੱਡੀਆਂ ਇਹ ਤਾਂ ਮੈਂ ਹੁਣ ਵੀ ਗੱਲ ਹੈ, ਮੁੰਡੇ ਘੇਰੀ ਖੜੋਂਦੇ, ਉਹ ਗੱਲ ਹੈ, ਮੈਂ ਕਹਿੰਦਾ ਹਟ ਜਾਓ ਪਰਾਂ, ਮੈਂ ਕਿਹਾ ਮੈਂ ਪੈਦਲ ਜਾਣਾ।
ਬਜ਼ੁਰਗੋ, ਖਾਣ ਪੀਣ ਦੀ ਤੁਸੀਂ ਗੱਲ ਕੀਤੀ ਹੈ ਤੇ ਕੀ ਖਾਣਾ ਪੀਣਾ ਚਾਹੀਦਾ ਰੋਟੀ?
ਖਾਣਾ ਪੀਣਾ ਘਰ ਦੀ ਰੋਟੀ, ਬਾਹਰ ਦੇ ਸਵਾਦ ਨਹੀਂ ਲਾਣੇ। ਸਬਜ਼ੀ ਇਹ ਸਭ ਤੋਂ ਵੱਡੀ ਚੀਜ਼ ਇਹ ਹੈ ਵੀ ਸਬਜ਼ੀ ਵੀ ਘਰ ਦੀ ਮਿਲ ਜਾ ਤਾਂ ਸਭ ਤੋਂ ਬਿਹਤਰ ਹੈ। ਜਿਹੜੀ ਮੁੱਲ ਦੀ ਹੈ ਉਹ ਵੀ ਬੇਕਾਰ ਹੈ। ਅਸੀਂ ਜ਼ਿਆਦਾ ਕੋਸ਼ਿਸ਼ ਘਰ ਦੀ ਸਬਜ਼ੀ ਕੀ ਕਰਨੇ ਆ।
ਕੋਈ ਦੁੱਧ ਘਿਓ ਦੇਸੀ ਵਗੈਰਾ ਵੀ ਤੁਸੀਂ ਲੈਂਦੇ ਹੋ?
ਦੁੱਧ ਘਿਓ ਦੇਸੀ ਗੱਲ ਹੈ, ਘਰ ਦਾ ਪੀਓ, ਘਰ ਦਾ ਘਿਓ ਖਾਓ। ਮੈਂ ਡੰਗਰਾਂ ਕੀ ਫੀਡ ਨਹੀਂ ਥੋੜਾ ਕੀਤਾ ਇਤਨੀ ਹੋਰ ਮਾੜੀ ਕੋਈ ਦੇਣ ਦਿੰਦਾ।
ਤੇ ਜੇ ਪੈਦਲ ਤੁਸੀਂ ਅਗਰ ਸੈਰ ਕਰਦੇ ਹੋ ਜਾਂ ਜਾਂਦੇ ਹੋ ਤੇ ਕਿੰਨਾ ਕੁ ਸਫ਼ਰ ਕਰਦੇ ਹੋ ਰੋਜ਼ਾਨਾ?
ਸਫ਼ਰ ਗੱਲ ਹੈ ਵੀ ਜੇ ਮਜਬੂਰੀ ਹੈ ਤੇ 18-20 ਮੀਲ ਦਾ ਮਿਗੀ ਕੋਈ ਹੱਲੇ ਤੋੜੀ ਨਹੀਂ, ਮਗਰ ਇਆਂ 5-10 ਕਿਲੋਮੀਟਰ ਤੇ ਮੈਂ ਆਮ ਗੱਲ ਹੈ, ਉਹ ਤਾਂ ਕਰਨਾ ਹੀ ਕਰਨਾ।
ਨੌਜਵਾਨੀ ਪੀੜ੍ਹੀ ਜਿਹੜੀ ਹੈ ਉਹ ਨਸ਼ੇ ਵੱਲ ਜਿਹੜੀ ਚਲੀ ਜਾਂਦੀ ਹੈਗੀ ਹੈ, ਫਿਜ਼ੀਕਲੀ
ਉਹ ਬਰਬਾਦ ਹੈ, ਉਹ ਬਰਬਾਦੀ ਹੁੰਦੀ। ਜਿਹੜੇ ਨਸ਼ੇ ਵੱਲ ਜਾ ਰਹੇ ਨੇ ਉਹ ਬਰਬਾਦੀ ਹੈ।
ਲੋਕ ਫਿਜ਼ੀਕਲੀ ਨਾ, ਸਰੀਰਕ ਤੌਰ ਤੇ ਕੰਮ ਵੀ ਨਹੀਂ ਕਰਦੇ, ਖੇਤਾਂ 'ਚ ਨਹੀਂ ਮਿਹਨਤ ਨਹੀਂ ਕਰਦੇ।
ਨਾ, ਕਰਨਾ ਹੀ ਨਹੀਂ, ਨਾ। ਜ਼ਮੀਨਾਂ ਬਰਬਾਦ ਹੋਈ ਗਈਆਂ ਮਹਾਂ ਜਿਨ੍ਹਾਂ ਦੀਆਂ, ਜਿਹੜੇ ਮੁੰਡੇ ਬੱਚੇ ਅਗਰ ਅਗਲਾ ਨੌਜਵਾਨ ਨੇ ਉਹ ਨਹੀਂ ਕਮਾਉਂਦੇ ਤਾਂ ਜ਼ਮੀਨ ਬਰਬਾਦ ਹੋਈ, ਖਿੱਲੀ ਪਈ ਦੀ ਹੈ।
ਕੀ ਅਪੀਲ ਕਰੋਗੇ ਜਿਹੜੇ ਨਸ਼ਿਆਂ ਵੱਲ ਜਾਂਦੇ ਨੇ?
ਉਹ ਨਹੀਂ ਕਰਨਾ ਚਾਹੀਦਾ। ਬਾਰ ਬਾਰ ਉਹਨਾਂ ਕੀ ਇਹੋ ਹੀ ਹੈ ਵੀ ਨਾ ਕਰੋ, ਆਪਣੀ ਤੰਦਰੁਸਤੀ ਬਣਾਓ, ਆਪਣੀ ਜ਼ਿੰਦਗੀ ਦੀ ਬੁਨਿਆਦ ਬਣਾਓ, ਆਪਣੇ ਹੱਥ ਗੱਲ ਹੈ।
ਦੱਸ ਦਈਏ ਕਿ ਗਿਆਨ ਸਿੰਘ ਨੇ ਜਿਹੜੇ ਨੌਜਵਾਨ ਨਸ਼ਿਆਂ ਵੱਲ ਚਲੇ ਜਾਂਦੇ ਹਨ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਨਸ਼ੇ ਛੱਡ ਆਪਣੇ ਕੰਮਾਂ ਵੱਲ ਧਿਆਨ ਦੇਣ, ਜਿਸ ਦੇ ਚਲਦੇ ਜਿੱਥੇ ਉਹਨਾਂ ਦੀ ਆਮਦਨ ਬਣੇਗੀ, ਉੱਥੇ ਹੀ ਉਹਨਾਂ ਦੇ ਸਰੀਰ ਵੀ ਤੰਦਰੁਸਤ ਹੋਣਗੇ। Jagbani ਟੀਵੀ ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।